ਮੇਰੇ Punjab ਵਾਸੀਓ, ਮੈਂ ਹਾਂ ਤੁਹਾਡਾ ਮਿੱਤਰ ਜੱਬਾਰ ਚੌਧਰੀ ਤੇ Punjabi ਦੇ ਮੁੱਦਿਆਂ ਦੀ, Punjabi ਦੇ ਮਸਲਿਆਂ ਦੀ ਤੇ ਮਾਂ ਬੋਲੀ ਵਿੱਚ ਇੱਕ ਹੋਰ ਗੱਲਬਾਤ ਲੈ ਕੇ ਮੈਂ ਤੁਹਾਡੀ ਖਿਦਮਤ ਵਿੱਚ ਹਾਜ਼ਰ ਹਾਂ। ਤੁਸੀਂ ਵੇਖ ਰਹੇ ਹੋ Facts with JC। ਤੁਹਾਨੂੰ ਬੇਨਤੀ ਹੈ ਕਿ ਮੇਰੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦੱਬ ਲਓ ਤਾਂ ਕਿ ਜਿਹੜੀਆਂ ਲੇਟੈਸਟ ਖਬਰਾਂ ਨੇ Punjabi ਦੀਆਂ, Punjab ਦੀਆਂ, ਖਾਸ ਤੌਰ ਤੇ Khalistan ਦੇ ਹਵਾਲੇ ਨਾਲ, ਉਹ ਤੁਹਾਨੂੰ ਪਹੁੰਚਦੀਆਂ ਰਹਿਣ। ਤੇ ਅੱਜ ਦੀ ਗੱਲਬਾਤ ਵੀ ਸਾਰੇ ਉਹਨਾਂ ਜਵਾਨਾਂ ਦੇ ਨਾਂ, ਉਹਨਾਂ ਫਾਈਟਰਸ ਦੇ ਨਾਂ, ਜਿਹੜੀਆਂ ਆਪਣੀਆਂ ਆਪਣੀਆਂ ਆਜ਼ਾਦੀਆਂ ਦੀਆਂ ਜੰਗਾਂ ਲੜ ਰਹੇ ਨੇ, ਸੰਘਰਸ਼ ਕਰ ਰਹੇ ਨੇ, ਚਾਹੇ ਉਹ Khalistan ਹੋਏ, ਚਾਹੇ ਉਹ ਕਸ਼ਮੀਰ ਹੋਏ, ਚਾਹੇ ਉਹ ਫਲਸਤੀਨ ਹੋਏ। ਔਰ ਫਿਰ ਜਿਸ ਤਰ੍ਹਾਂ ਮੇਰੇ ਜਵਾਨ ਜਿਹੜੇ ਨੇ ਚੜ੍ਹਦੇ Punjab ਦੇ, ਜਿਸ ਤਰ੍ਹਾਂ ਹੜ੍ਹ ਦੇ ਨਾਲ ਲੜ ਰਹੇ ਨੇ, ਉਹਨਾਂ ਵਾਸਤੇ ਵੀ ਜਿਹੜਾ ਆਪਣਾ ਅਰਦਾਸ ਵੀ, ਦੁਆ ਵੀ ਤੇ ਸੈਲੂਟ ਵੀ, ਤੇ ਉਹਨਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਅੱਜ ਦੀ ਜਿਹੜੀ ਗੱਲ ਬਾਤ ਦਾ ਮੁੱਦਾ ਹੈ, ਉਹ ਇਹ ਹੈ ਕਿ ਕਿਆ ਜਿਹੜਾ Punjab ਹੈ, ਕੀ ਜਿਹੜਾ Punjab ਹੈ ਆਪਣਾ, ਇਹਨੂੰ ਜਿਹੜਾ ਹਿੰਦੁਸਤਾਨ ਦੀਆਂ ਸਰਕਾਰਾਂ ਜਿਹੜੀਆਂ ਇਹਨੂੰ ਆਪਣਾ ਹਿੱਸਾ ਸਮਝਦੀਆਂ ਕਿ ਨਹੀਂ ਸਮਝਦੀਆਂ? ਅੱਜ ਦੀ ਆਪਾਂ ਨਿਖੇੜ ਕੇ ਤੁਹਾਨੂੰ ਦੱਸਾਂਗੇ ਗੱਲ ਕਿ ਕਿਸ ਤਰ੍ਹਾਂ, ਤੁਹਾਨੂੰ ਮੈਂ ਦੱਸਾਂਗਾ ਕਿ ਜਿਹੜੀ ਸਰਕਾਰ ਹੈ, Modi ਦੀ ਸਰਕਾਰ, ਕੇਂਦਰ ਸਰਕਾਰ ਜਾਂ ਸੈਂਟਰ ਗਵਰਨਮੈਂਟ ਜਿਹਨੂੰ ਕਹਿੰਦੇ ਨੇ, ਉਹ Punjab ਦੇ ਨਾਲ ਕਿਸ ਤਰ੍ਹਾਂ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਕਰ ਰਿਹਾ। ਔਰ ਤੁਹਾਨੂੰ ਮੈਂ ਤਾਰੀਖ ਔਰ ਹਿਸਟਰੀ ਦੱਸਾਂਗਾ, ਇਹਨਾਂ ਦੀ ਜਿਹੜੀ ਮੁਨਾਫਕਤ ਹੈ, ਜਿਹੜੀ ਹਿਪੋਕ੍ਰੇਸੀ ਹੈ, ਉਹ ਦੱਸਾਂਗਾ। ਦੂਸਰਾ, ਇੱਕ ਕਹਿੰਦੇ ਹੁੰਦੇ ਆ ਕਿ ਹਰ ਕ੍ਰਾਈਸਿਸ ਦੇ ਵਿੱਚ ਜਿਹੜਾ ਇੱਕ ਅਪਰਚੂਨਿਟੀ ਹੁੰਦੀ ਹੈ। ਇਹ ਜਿਹੜਾ ਕ੍ਰਾਈਸਿਸ ਹੜ੍ਹ ਵਾਲਾ ਆਇਆ, ਇਹਨੇ ਮੇਰੇ Punjab ਦੇ ਜਿਹੜੇ ਜਿੰਨੇ ਚੜ੍ਹਦੇ Punjab ਦੇ ਭਰਾ ਨੇ, ਇਹਨਾਂ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਨੇ। ਇਹਨਾਂ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਕਿ ਜਿਹੜੀ ਉਹ ਗੱਲ ਜਿਹੜੀ Sikh for Justice ਕਰ ਰਿਹਾ, ਜਿਹੜੀ Gurpatwant singh pannun ਹੁਰੀਂ ਕਰ ਰਹੇ ਨੇ, ਜਿਹੜੀ ਗੱਲ ਪੰਮਾ ਸਾਹਿਬ ਕਰ ਰਹੇ ਨੇ, ਜਿਹੜੀ ਗੱਲ ਕਰਦੇ ਕਰਦੇ ਹਰਜੀਤ ਸਿੰਘ ਨਿੱਝਰ ਹੁਰੀਂ ਸ਼ਹਾਦਤ ਦੇ ਗਏ ਆਪਣੀ, ਔਰ ਜਿਹੜੀ ਗੱਲ ਖਾਲੜਾ ਸਾਹਿਬ ਕਰਦੇ ਕਰਦੇ ਆਪਣੀ ਸ਼ਹਾਦਤ ਦੇ ਗਏ 30 ਸਾਲ ਪਹਿਲੇ, ਉਹਨਾਂ ਦਾ ਸ਼ਹੀਦੀ ਦਿਹਾੜ ਹੈ। ਅਸੀਂ ਉਹਨਾਂ ਨੂੰ ਜਿਹੜਾ ਆਪਣਾ ਸੈਲੂਟ ਪੇਸ਼ ਕਰਦੇ ਹਾਂ, ਉਹਨਾਂ ਨੂੰ ਆਪਣਾ ਖਰਾਜ ਅਕੀਦਤ ਵੀ ਪੇਸ਼ ਕਰਨਾ ਮੈਂ ਆਪਣੀ ਤਰਫੋਂ ਕਿ ਉਹਨਾਂ ਨੇ ਕਿਸ ਤਰ੍ਹਾਂ ਸੱਚ ਦੀ ਖੋਜ ਕੀਤੀ ਤੇ ਸਾਹਮਣੇ ਰੱਖਿਆ। ਪਰ ਇੱਕ ਦਿਨ ਜੋ ਹੈ ਇਹੀ ਸਰਕਾਰਾਂ ਜਿਹੜੀਆਂ ਹਿੰਦੁਸਤਾਨ ਦੀਆਂ, ਉਹਨਾਂ ਨੇ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ। ਵਾਹਿਗੁਰੂ ਉਹਨਾਂ ਦੀ ਆਤਮਾ ਤੇ ਮਿਹਰ ਕਰੇ ਤੇ ਉਹਨਾਂ ਦੇ ਸ਼ਹੀਦੀ ਦਿਹਾੜ ਨੂੰ ਅਸੀਂ ਯਾਦ ਕਰਨੇ ਆਂ, ਖਾਲੜਾ ਸਾਹਿਬ ਜੀ ਨੂੰ। ਤੇ ਦੂਸਰਾ, ਉਸ ਤੋਂ ਬਾਅਦ ਮੈਂ ਜਿਹੜੀ ਗੱਲ ਕੀਤੀ, ਗੱਲ ਜਿਹੜੀ ਮੈਂ ਕੀਤੀ ਕਿ ਇਸ ਬੁਹਰਾਨ ਦੇ ਵਿੱਚ ਇੱਕ ਜਿਹੜੀ ਅਪਰਚੂਨਿਟੀ ਹੋਈ ਕਿ ਸਾਡੇ ਪੰਜਾਬੀਆਂ ਦੀਆਂ ਅੱਖਾਂ ਖੁੱਲ੍ਹ ਗਈਆਂ। ਮੈਂ ਤੁਹਾਨੂੰ ਦੱਸਣੇ ਨੇ ਆਂਕੜੇ ਸਾਰੇ, ਮੈਂ ਤੁਹਾਨੂੰ ਸਾਰੇ ਫੈਕਟਸ ਦੱਸਣੇ ਨੇ ਕਿ Narenera Modi ਨੇ ਬਾਕੀ ਸਟੇਟਾਂ ਦੇ ਵਿੱਚ ਨਾਲ ਕੀ ਆਪਣਾ ਸਲੂਕ ਕੀਤਾ ਜਦੋਂ ਉੱਥੇ ਹੜ੍ਹ ਆਏ, ਤੇ Punjab ਦੇ ਨਾਲ ਕੀ ਧੱਕਾ ਕਰ ਰਹੇ। ਗੋ ਕਿ ਮੈਨੂੰ ਦੇਖੋ, Punjabi ਸਾਰੇ ਚੜ੍ਹਦੀ ਕਲਾ 'ਚ ਨੇ। ਉਹ ਕਹਿੰਦੇ ਨੇ ਕਿ ਪੰਜਾਬੀਆਂ ਦੇ ਵਾਸਤੇ, Punjab ਵਾਸਤੇ Punjabi ਇਕੱਲੇ ਹੀ ਕਾਫੀ ਨੇ। ਉਹਨਾਂ ਨੇ ਸਾਬਤ ਵੀ ਕੀਤਾ, ਹਰ ਬੰਦਾ ਖੜ੍ਹਾ, ਹਰ ਬੰਦਾ ਲੰਗਰ ਵੰਡ ਰਿਹਾ, ਲੰਗਰ ਛਕ ਰਿਹਾ, ਹਰ ਬੰਦਾ ਜਨਾਬ ਅੱਗੇ ਲੱਗਿਆ ਹੋਇਆ। ਪਰ ਸਰਕਾਰਾਂ ਨੂੰ ਮੌਕਾ ਮਿਲ ਗਿਆ ਕਿ ਰੁੜ੍ਹ ਰਿਹਾ Punjab, ਰੋੜ੍ਹ ਦਿਓ।
ਮੈਂ ਆਪਣੇ ਇੱਕ ਮਿੱਤਰ ਨੂੰ ਪੁੱਛਿਆ, ਮੈਂ ਕਿਹਾ ਜੀ ਕਿ ਐਡਾ ਮਾੜਾ ਵੇਲਾ ਆਇਆ ਹੋਇਆ Punjab ਦੇ ਉੱਤੇ, Punjab ਹੇਰ ਹੜ੍ਹ ਦੇ ਥੱਲੇ ਆ, ਰੁੜ ਗਿਆ ਪਿਆ, ਇਹ Modi sarkar ਤੇ ਕੇਜਰੀਵਾਲ ਟਾਈਪ ਲੋਕ ਕਿਉਂ ਨਹੀਂ ਖੜੇ ਹੁੰਦੇ ਨਾਲ Punjab ਦੇ? ਉਹਨੇ ਮੈਨੂੰ ਬੜਾ ਸੁਥਰਾ ਜਵਾਬ ਦਿੱਤਾ, ਬੜਾ ਸੋਹਣਾ ਜਵਾਬ ਦਿੱਤਾ ਮੇਰੇ ਭਰਾ ਨੇ। ਉਹਨੇ ਕਿਹਾ ਜਿਨ੍ਹਾਂ ਨੇ ਆਪ ਰੋੜਿਆ ਹੋਵੇ ਉਹ ਆਪ ਬਚਾਉਣ ਕਿਉਂ ਆਉਣਗੇ? ਉਹਨਾਂ ਨੇ ਕਿਹਾ ਇਹਨਾਂ ਨੇ ਆਪ ਹੀ ਤਾਂ ਰੋੜਿਆ। ਇਹ ਉਹੀ ਲੋਕ ਨੇ ਜਿਨ੍ਹਾਂ ਨੂੰ Gurpatwant singh pannun ਹੋਰਾਂ ਨੇ ਕਿਹਾ ਕਿ ਇਹ ਹਾਈਡਰੋ ਟੈਰਰਿਜ਼ਮ ਕੀਤੀ ਹੈ ਨਰਿੰਦਰ ਮੋਦੀ ਨੇ। ਪਤਾ ਹੈ ਨਾ ਪੰਨੂ ਸਾਹਿਬ ਦਾ ਸੁਨੇਹਾ ਜਿਹੜਾ ਸੀ, ਜਿਹਨੂੰ ਸੁਣ ਕੇ ਨਰਿੰਦਰ ਮੋਦੀ ਭੱਜ ਗਿਆ, ਅਕਵਾਮੇ ਮੁਤਹਿਦਾ 'ਚ ਖਿਤਾਬ ਕਰਨ ਨਹੀਂ ਜਾ ਰਿਹਾ। ਉਹਨੇ ਕਿਹਾ ਉੱਥੇ ਕਿ ਸਿੰਘਾਂ ਨੇ ਵਾਸਤਾ ਪੈਣਾ, ਸਿੰਘਾਂ ਨੇ ਮੈਨੂੰ ਘੇਰ ਲੈਣਾ, ਉੱਥੇ ਅਕਾਊਂਟੇਬਲ ਠਹਿਰਾਣਾ ਮੈਨੂੰ ਸਿੰਘਾਂ ਨੇ, ਮੈਂ ਇਹਨਾਂ ਦੇ ਨਾਲ ਨਹੀਂ ਜਾਣਾ। ਉਹ ਨੱਠ ਗਿਆ, ਉਹ ਨੱਠ ਗਿਆ, ਪਰ ਮੁਸੀਬਤਾਂ ਇੱਥੇ ਹੀ ਨੇ। ਇਸ ਵਾਸਤੇ ਮੈਂ ਕਹਿੰਦਾ, ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸਣਾ, ਪਹਿਲੇ ਜ਼ਰਾ ਸੁਣੋ ਕਿ ਮੇਰੇ ਚੜ੍ਹਦੇ Punjab ਵਾਲੇ ਲੋਕ ਜਿਹੜੇ ਨੇ ਉਹ ਰਿਅਲਾਈਜੇਸ਼ਨ ਕਿੱਦਾਂ ਹੋ ਰਹੀ ਹੈ, ਰਿਅਲਾਈਜੇਸ਼ਨ ਕਿਸ ਤਰ੍ਹਾਂ ਹੋ ਰਹੀ ਹੈ ਕਿ Punjab ਦਾ ਦੁਸ਼ਮਣ ਹੈ ਸਰਕਾਰ, Modi sarkar Punjab ਦੀ ਦੁਸ਼ਮਣ ਹੈ। ਪਹਿਲੇ ਜ਼ਰਾ ਸੁਣੋ ਆਹ ਹਰਿਆਣੇ ਦਾ ਚਵਲ ਇੱਕ ਆਦਮੀ, ਇੱਕ ਹਰਿਆਣੇ ਦਾ ਹਿੰਦੂ ਕੀ ਕਹਿ ਰਿਹਾ, ਇਹ ਕਿਵੇਂ ਖੁਸ਼ ਹੋ ਰਿਹਾ।
भाई Punjab में आई हुई बाढ़ तै आपां तो बहुत खुश हैं भाई। सही होण लाग रहा सरदारां गेल। मैं तो न्यू कहूँ 4-6 दिन और बरसे, का डैम और टूट जा सोचना के ऊपर है। बह जा बहन सरदार।
ਕਿੰਨਾ ਮੰਦਭਾਗਾ ਸੋਚ ਹੈ, ਕਿੰਨੀ ਘਟੀਆ ਜ਼ੁਬਾਨ ਇਸਤੇਮਾਲ ਕਰ ਰਿਹਾ ਹੈ, ਗਾਲਾਂ ਕੱਢ ਰਿਹਾ ਚਵਲ ਦਾ ਬੱਚਾ ਹਰਿਆਣੇ 'ਚ ਬਹਿ ਕੇ। ਇਹ ਉਹ ਲੋਕ ਨੇ ਜਿਹੜੀ ਦੂਸਰਿਆਂ ਦੇ ਗਮਾਂ ਤੇ ਜਿਹੜਾ ਨਾ ਉਹ ਖੁਸ਼ੀਆਂ ਮਨਾਉਂਦੇ ਨੇ। ਇਹ ਉਹ ਸੋਚ ਹੈ ਹਿੰਦੂਤਵਾ ਦੀ, ਇਹ ਉਹ RSS ਦੀ ਸੋਚ ਹੈ ਕਿ ਸਿਰਫ ਅਪਰ ਕਾਸਟ ਹਿੰਦੂ ਜਿਹੜਾ ਉਹੀ ਇਸ ਮੁਲਕ ਦਾ ਰਹਿਣ ਦਾ ਹੱਕਦਾਰ ਹੈ, ਬਾਕੀ ਸਾਰਿਆਂ ਨੂੰ ਕੱਢ ਦਿਓ, ਮਾਰ ਦਿਓ, ਕੱਟ ਦਿਓ, ਭਾਵੇਂ ਮੁਸਲਮਾਨ ਹੋਵੇ, ਭਾਵੇਂ ਸਿੱਖ ਹੋਵੇ, ਭਾਵੇਂ ਈਸਾਈ ਹੋਵੇ, ਭਾਵੇਂ ਕ੍ਰਿਸਚੀਅਨ, ਕੋਈ ਵੀ ਹੋਵੇ, ਜੈਨ ਤੱਕ ਨੂੰ ਕਹਿੰਦੇ ਨੇ ਖਤਮ ਕਰ ਦਿਓ ਸਾਰਿਆਂ ਨੂੰ। ਇਹ ਉਹ ਲੋਕ ਨੇ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਣਾ ਵਾ ਆਖਰ ਕੇ ਪੂਰਾ ਤਫਸੀਲ ਦੱਸਾਂਗਾ ਕਿ ਕਿਹੜੇ ਵੇਲੇ ਕਿਹਨੇ ਕਿਹਦਾ ਸਾਥ ਦਿੱਤਾ ਤੇ ਕਿਹੜੇ ਵੇਲਾ ਹੁਣ ਮੁਸ਼ਕਲ ਵੇਲਾ ਆਇਆ ਤੇ ਕਿੱਦਾਂ ਸਾਰੇ ਪਿੱਛੇ ਹਟ ਗਏ। ਪੂਰਾ ਹਿੰਦੁਸਤਾਨ ਹਟ ਗਿਆ ਔਰ 30 ਤੋਂ ਜ਼ਿਆਦਾ ਸਟੇਟਾਂ ਨੇ ਸਾਰੀਆਂ ਪਿੱਛੇ ਹਟ ਗਈਆਂ ਯਾਰ। Punjab ਕੀ ਹਰ ਕੀ ਆ ਗਿਆ। ਔਰ Punjabi ਪੰਜਾਬੀਆਂ ਦੇ ਨਾਲ ਖਲੋਤੇ ਨੇ, Punjabi ਇੱਕ ਮੁੱਠ ਨੇ, ਇੱਕ ਜੁੱਟ ਨੇ। ਪਰ ਮੈਂ ਹੁਣ ਕਹਿਣਾ ਕਿ ਸੋਚੋ ਕਿ ਇਹ ਜ਼ਰਾ ਮੇਰੇ Punjabi ਵੀਰ ਦੀ ਗੱਲ ਸੁਣੋ, ਚੜ੍ਹਦੇ Punjab ਤੋਂ ਸੈਲਾਬ ਦੇ ਵਿੱਚੋਂ ਮੇਰੀ ਗੱਲ ਕਰ ਰਿਹਾ, ਸੁਣੋ ਜ਼ਰਾ।
ਭਗਵੰਤ ਮਾਨ ਨੇ ਪ੍ਰਸ਼ਾਦਾ ਫੜਿਆ, ਉਹਨੂੰ ਖਾਧਾ ਨਹੀਂਗਾ, ਫੋਟੋ ਖਿਚਾ ਕੇ ਉਹ ਸਿੰਘ ਨੂੰ ਵਾਪਸ ਕਰਾਤਾ, ਉਹ ਜ਼ਹਿਰ ਸੀ।
ਹਾਂ, ਮਤਲਬ ਫੋਟੋ ਕਰਾਉਣ ਦੇ ਲਈ ਸਾਰਾ ਕੁਝ ਚਾਹੀਦਾ ਇਹਨਾਂ ਨੂੰ।
ਹਾਂ, ਸਾਨੂੰ ਨਹੀਂ ਇਹਨਾਂ ਦੇ ਪੈਸੇ ਪੂਸੇ ਦੀ ਲੋੜ ਹੈਗੀ ਸਾਨੂੰ।
ਅੱਛਾ, ਕੱਲ ਕਹਿੰਦੇ ਕੇਜਰੀਵਾਲ ਦੀ ਤਰੀਕ ਸੀਗੀ, ਉਹ ਤਾਂ Punjab ਆਇਆ ਕਹਿੰਦੇ ਛੁੱਟੀ ਲੈ ਕੇ।
ਉਹ ਯਾਰ ਉਹਦਾ ਸਾਨੂੰ ਕੀ ਭਾ ਬਈ, ਅਸੀਂ ਪਹਿਲੀ ਤੇ ਗੱਲ ਮੈਂ ਨਾ ਮੂਰਖ, ਇੱਕ ਮਿੰਟ, ਮੂਰਖ ਲੋਕਾਂ ਨੂੰ ਆ ਨਾ ਉਹ ਜਿਹੜੇ ਕੇਜਰੀਵਾਲ, ਸਾਨੂੰ ਬੰਦੇ ਦਾ ਭਾ ਕੀ, ਸਾਡਾ ਟੈਕਸ ਚੋਰੀ ਕਰ ਕਰ ਲਿਜਾਣ ਡਏ ਆ, ਸੈਂਟਰ ਸਾਡਾ ਟੈਕਸ ਚੋਰੀ ਕਰਕੇ ਲਿਜਾਣ ਡਈ ਏ।
ਅਫਗਾਨਿਸਤਾਨ 'ਚ ਭੁਚਾਲ ਆਉਂਦਾ, Modi ਸਾਹਿਬ ਨੂੰ ਦਿਸ ਪਿਆ ਜੀ, Punjab ਨਹੀਂ ਦਿਸਿਆ। ਬਿਲਕੁਲ। ਭਾਈ, ਸਾਫ਼ ਤੇ ਸਿੱਧੀ ਗੱਲ, Punjab ਭਾਰਤ ਦਾ ਹਿੱਸਾ ਨਹੀਂ ਹੈ, ਉਹ ਮੰਨ ਚੁੱਕੇ, ਸਾਡੇ ਮੂਰਖ ਨਹੀਂ ਮੰਨਦੇ, ਸਾਡੇ ਮੈਂਟਲ ਲੋਕ ਨਹੀਂ ਮੰਨਦੇ, ਉਹ ਮੰਨ ਚੁੱਕੇ ਆ Punjab ਭਾਰਤ ਦਾ ਹਿੱਸਾ ਨਹੀਂ ਹੈਗਾ। ਉਹਨਾਂ ਸ਼ੁਰੂ ਤੋਂ ਹੀ ਨਹੀਂ ਮੰਨਿਆ। ਜੇ ਭਾਰਤ ਦਾ ਹੀ ਹਿੱਸਾ ਹੁੰਦੇ, ਇੱਥੇ Modi ਆ ਕੇ ਖੜ੍ਹਾ ਹੁੰਦਾ।
ਇਹ ਸੁਣਿਆ ਜੇ ਮੇਰੇ ਡਾਇਸਪੋਰਾ ਸਿੱਖੋ, ਓਵਰਸੀਜ਼ ਸਿੱਖੋ, ਓਵਰਸੀਜ਼ ਪੰਜਾਬੀਓ, ਤੁਸੀਂ ਵੀ ਸੁਣੋ। ਆਹ ਮੇਰਾ ਭਰਾ ਕਹਿ ਰਿਹਾ ਕਿ ਨਰਿੰਦਰ ਮੋਦੀ ਦੀਆਂ ਸਰਕਾਰਾਂ ਨੂੰ ਜਿਹੜਾ ਨਾ ਪੱਕਾ ਯਕੀਨ ਹੈ ਕਿ Punjab ਜਿਹੜਾ ਹਿੰਦੁਸਤਾਨ ਦਾ ਹਿੱਸਾ ਨਹੀਂ। ਉਹ ਕਹਿੰਦਾ ਸਾਡੇ ਪੰਜਾਬੀਆਂ ਨੂੰ ਵੀ ਹੁਣ ਅਕਲ ਆ ਜਾਏ, ਪੰਜਾਬੀਆਂ ਨੂੰ ਵੀ ਕਹਿੰਦਾ ਟਾਈਮ ਲੱਗੂ, ਕਹਿੰਦਾ ਹਜੇ। ਉਹਨਾਂ ਨੇ ਫੈਸਲਾ ਕਰ ਲਿਆ, ਨਰਿੰਦਰ ਮੋਦੀ ਤੇ ਮਰਕਜ਼ ਦੀਆਂ ਸਰਕਾਰਾਂ ਨੇ, ਹਿੰਦੂਤਵਾ ਦੀਆਂ ਸਰਕਾਰਾਂ ਨੇ ਫੈਸਲਾ ਕਰ ਲਿਆ ਕਿ Punjab ਸਾਡਾ ਹਿੱਸਾ ਨਹੀਂ, ਇਸ ਵਾਸਤੇ ਇਹਨਾਂ ਨੂੰ ਕੁਝ ਨਹੀਂ ਦੇਣਾ। ਪਰ ਕਹਿੰਦਾ ਕਿ ਪੰਜਾਬੀਆਂ ਨੂੰ ਟਾਈਮ ਲੱਗੂ, ਪਰ ਮੈਂ ਕਹਿੰਦਾ ਪੰਜਾਬੀਆਂ ਨੂੰ ਵੀ ਟਾਈਮ ਕੋਈ ਨਹੀਂ ਲੱਗਣਾ, ਪੰਜਾਬੀਆਂ ਨੂੰ ਵੀ ਕੋਈ ਟਾਈਮ ਨਹੀਂ ਲੱਗਣਾ। Punjabi ਸਾਰੇ ਸਮਝ ਗਏ ਨੇ। ਇਹ ਜਨਾਬ Sikh for Justice ਨੇ ਜਿਹੜਾ Khalistan referendum ਦੀਆਂ ਜਿਹੜੀਆਂ ਨੀਹਾਂ ਭਰ ਕੇ, ਕੰਧਾਂ ਕੱਢ ਕੇ ਉੱਤੇ ਛੱਤਾਂ ਤੱਕ ਲੈ ਕੇ ਆਂਦਾ Khalistan, ਇਹ ਹੁਣ ਬਣੇ ਬਣਿਆ, ਇਹ ਹੁਣ ਛੱਤਾਂ ਤੱਕ ਗੱਲ ਪਹੁੰਚ ਗਈ ਏ। ਅਗਲਾ ਪਤਾ ਨਾ ਰੈਫਰੈਂਡਮ ਕਿੱਥੇ? ਵਾਸ਼ਿੰਗਟਨ 'ਚ ਹੋਇਆ ਸੀ। ਹੁਣ ਅਗਲਾ ਹੈ Canada ਦੇ ਦਾਰੁਲ ਹਕੂਮਤ, Canada ਦੀ ਰਾਜਧਾਨੀ ਓਟਵਾ ਦੇ ਵਿੱਚ। ਉੱਥੇ ਹੁਣ ਜਿਹੜਾ ਆਪਣਾ ਰੈਫਰੈਂਡਮ ਅਗਲਾ ਹੋਣਾ, ਉਸ ਤੋਂ ਅਗਲਾ ਰੈਫਰੈਂਡਮ ਜਿਹੜਾ ਉਹ ਹੋਣਾ ਸਿਐਟਲ ਵਿੱਚ, ਅਮਰੀਕਾ ਫਿਰ ਜਾਣਾ ਹੈ। ਨਵੰਬਰ ਵਿੱਚ ਰੈਫਰੈਂਡਮ ਹੈ Canada ਵਿੱਚ, ਓਟਾਵਾ ਵਿੱਚ। ਇਹ ਰੈਫਰੈਂਡਮ ਹੈ ਜਿਹੜਾ ਇਹਨੇ Khalistan ਦੇ ਉੱਤੇ ਮੋਹਰ ਸਬਤ ਕਰਨੀ, ਉਹਦੀ ਆਜ਼ਾਦੀ ਦੇ ਉੱਤੇ। ਤੇ ਫਿਰ ਜਿਹੜਾ ਹਿੰਦੁਸਤਾਨ ਜਿਹੜਾ ਨੌ ਟੋਟਿਆਂ 'ਚ ਤਕਸੀਮ ਹੋਣਾ, ਉਹ ਵੀ ਤੁਹਾਨੂੰ ਪਤਾ, ਬਾਲਕਨਾਈਜੇਸ਼ਨ ਦੀ ਤਹਿਰੀਕ ਉਹ ਵੀ ਤੇਜ਼ ਹੋ ਰਹੀ ਕਿ ਸਿਰਫ Punjab ਨਹੀਂ, ਸਾਰਾ ਸਾਰਾ ਹਿੰਦੁਸਤਾਨ, ਐਕਸ ਇੰਡੀਆ, ਐਕਸ ਇੰਡੀਆ ਦਾ ਜਿਹੜਾ ਕਨਸੈਪਟ ਹੈ ਉਹ ਚੱਲ ਪਿਆ। ਇੱਕ ਆਸਟ੍ਰੇਲਵੀ ਇਕਨੋਮਿਸਟ ਜਿਹੜਾ ਉਹ ਐਕਸ ਇੰਡੀਆ ਨੂੰ ਲੈ ਕੇ ਉਹਨੇ ਪੂਰੀ ਵਿਸਤਾਰ ਦਾ, ਮੈਂ ਉੱਤੇ ਵੀ ਤੁਹਾਨੂੰ ਦੱਸਾਂਗਾ ਕੱਲ ਪਰਸੋਂ ਨੂੰ, ਪੂਰੀ ਤਰ੍ਹਾਂ ਪੂਰੀ ਵੀਡੀਓ ਕਰਾਂਗਾ ਆਪਾਂ ਐਕਸ ਇੰਡੀਆ ਦੇ ਉੱਤੇ ਵੀ, ਕਿਹੜੇ ਕਿਹੜੇ ਟੋਟੇ ਕਿੱਥੇ ਕਿੱਥੇ ਕਿਉਂ ਹੋਣਾ ਚਾਹੀਦੇ ਨੇ, ਸਾਰਾ ਕੁਝ ਮੈਂ ਤੁਹਾਨੂੰ ਉਹ ਵੀ ਦੱਸਾਂਗਾ। ਲੇਕਿਨ ਇਸ ਵਿੱਚ ਸਾਡਾ ਮੌਜ਼ੂ ਹੈ ਕਿ Punjab ਦੇ ਨਾਲ ਜਿਹੜਾ Punjab ਦੇ ਨਾਲ ਸਰਕਾਰ ਨਹੀਂ ਖਲੋਤੀ। ਸਾਡਾ ਮੌਜ਼ੂ ਇਹ ਵੇ ਕਿ Punjab ਨੂੰ Modi ਸਰਕਾਰ ਆਪਣਾ ਹਿੱਸਾ ਸਮਝਦੀ ਨਹੀਂ ਹਿੰਦੁਸਤਾਨ ਦਾ, ਜਿਹੜੀ ਕਿ ਮੇਰੇ ਪੰਜਾਬੀਆਂ ਭਰਾਵਾਂ ਨੂੰ ਆਹਿਸਤਾ ਆਹਿਸਤਾ ਸਮਝ ਆ ਰਹੀ। ਜੋ ਗਾਂਧੀ ਨੇ ਕੀਤਾ, ਅਸੀਂ ਕੱਲ੍ਹ ਹੀ ਕਰਨਲ ਜੀਵੀ ਸਿੰਘ ਦੇ ਨਾਲ ਗੱਲ ਕਰਕੇ ਤੁਹਾਨੂੰ ਦੱਸਿਆ ਕਿ ਗਾਂਧੀ ਦੀ ਅਸਲ ਹਕੀਕਤ ਕੀ ਸੀ। ਉਹਨਾਂ ਦੇ ਨਾਲ ਮਜ਼ੀਦ ਗੱਲਬਾਤ ਅਸੀਂ ਜਾਰੀ ਰੱਖਾਂਗੇ। ਮੈਂ ਰਿਕੁਐਸਟ ਕੀਤੀ ਉਹਨਾਂ ਨੂੰ। ਸੁਰਿੰਦਰ ਸਾਹਿਬ ਨੇ, ਸੁਰਿੰਦਰ ਸਿੰਘ ਹੋਰਾਂ ਨੇ ਮੈਨੂੰ ਜਿਹੜਾ ਦੱਸਿਆ ਸੀ ਕਿ ਕਿਸ ਤਰ੍ਹਾਂ ਜਿਹੜਾ ਆਪਣਾ ਜਿਹੜਾ ਹਵਾਰਾ ਸਾਹਿਬ ਨੇ ਉਹਨਾਂ ਨਾਲ ਟੇਬਲ ਟਾਕ ਪਿੱਛੇ ਕਰਦੇ ਪਏ ਨੇ ਕਿ ਜਨਾਬ ਸਾਡੀ ਗੱਲ ਮੰਨ ਲਓ, ਸਾਡੇ ਨਾਲ ਡੀਲ ਕਰ ਲਓ, ਪਰ ਉਹ ਵੀ ਡਟੇ ਨੇ। ਉਹ ਕਹਿੰਦਾ ਮੈਂ 30 ਸਾਲ ਕੱਢ ਲਏ ਨੇ ਜੇਲ੍ਹ ਵਿੱਚ, ਮੈਨੂੰ 30 ਹੋਰ ਵੀ ਕੱਢਣੇ ਪੈਣਗੇ ਤੇ ਲੇਕਿਨ ਮੈਂ Modi ਦੀ ਬੈਅਤ ਨਹੀਂ ਕਰਨੀ। ਉੱਥੋਂ ਵੀ ਇਹ ਸੰਕੇਤ ਮਿਲ ਰਿਹਾ। ਇਹਦਾ ਮਤਲਬ ਹੈ ਕਿ Khalistan ਜਿਹੜਾ ਉਹ ਰੀਅਲ ਹੋਣੇ ਜਾ ਰਿਹਾ, Khalistan ਬਣਨ ਜਾ ਰਿਹਾ, ਬਹੁਤੀ ਦੇਰ ਨਹੀਂ ਹੁਣ ਰਹੀ।
ਇਹ ਮੇਰੇ ਇੱਕ ਹੋਰ ਸਿੰਘ ਵੀਰ ਨੂੰ ਸੁਣੋ, ਜਵਾਨ ਨੂੰ। ਇਹਨੂੰ ਕਹਿੰਦੇ ਨੇ ਰਿਅਲਾਈਜੇਸ਼ਨ।
ये वीडियो थोड़ी सी हिंदी में करनी पड़ेगी, क्योंकि ये मैं चाहता हूं narendramodi और नेशनल मीडिया, आज तक ਵਾਲੀਆਂ ਪੰਜ ਸੱਤ वो ਪੈਂਟ ਕੋਟ ਵਾਲੀਆਂ ਬੀਬੀਆਂ भी देखनी। देखिए, Punjab को आपकी जरूरत ही नहीं पड़ी। Punjab गिर गया और Punjab ने अपने आप को उठा लिया। Punjab के लोगों ने इतना पैसा डोनेट कर दिया कि आपके जो नेता हैं, आपके जो लीडर हैं, वो भी देखते रह गए। Punjab को आपकी जरूरत नहीं है। लेकिन आपने भी बता दिया कि सेंटर हमेशा Punjab के खिलाफ ही रहती है, तो है। और इसके साथ एक और बात कहनी चाहता हूं, Punjab एक राजों का देश है। इधर जो भी जन्म लेता है वो राजा है, जो औरत जन्म लेती है वो रानी है। राजे रानी मांगते नहीं है, देते हैं।
ਇਸ ਮੇਰੇ ਸਿੰਘ ਵੀਰ ਨੇ ਹਿੰਦੀ 'ਚ ਗੱਲ ਕੀਤੀ ਏ, ਹਿੰਦੀ 'ਚ ਗੱਲ ਕੀਤੀ ਤਾਂ ਕਿ ਜਿਹੜਾ ਦਿੱਲੀ ਤੇ ਬੰਬੇ ਵਿੱਚ ਬੈਠਾ ਹੈ, ਮਹਾਰਾਸ਼ਟਰ 'ਚ ਜਿਹੜਾ ਬੈਠਾ, ਉਹਨੂੰ ਵੀ ਲੱਗ ਜਾਏ ਪਤਾ ਕਿ ਪੰਜਾਬੀਆਂ ਵਾਸਤੇ ਸਿਰਫ Punjabi ਸਨ, ਕਿ ਪੰਜਾਬੀਆਂ ਵਾਸਤੇ ਸਿਰਫ Punjabi ਸਨ। ਕੋਈ ਹਿੰਦੂ, ਕੋਈ ਸਰਕਾਰ ਜਿਹੜੀ ਪੰਜਾਬੀਆਂ ਦੀ ਮਦਦ ਵਾਸਤੇ ਹੜ੍ਹ 'ਚ ਨਹੀਂ ਆਈ। ਇਹਨਾਂ ਨੇ ਆਪਣਾ ਭਾਰ ਆਪ ਝੱਲਿਆ, ਆਪਣਾ ਭਾਰ ਆਪ ਝੱਲਿਆ, ਆਪ ਰਿਲੀਫ ਸਮੱਗਰੀ ਆਪ ਪਹੁੰਚਾਈ। ਹਾਏ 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 ਹਾਏ, Punjabi ਨੂੰ ਰੋਟੀ Punjabi ਨੇ ਖਵਾਈ। ਚੜ੍ਹਦੀ ਕਲਾ ਚ ਰਹੋ। ਆ ਮੈਂ ਤੁਹਾਨੂੰ ਥੋੜਾ ਦੱਸਣ ਲੱਗਾ ਹੁਣ, ਆਂਕੜੇ ਸੁਣ ਲਓ, ਤੁਹਾਨੂੰ ਲੱਗੇ ਪਤਾ ਕਿ Punjab ਨਾਲ ਕਿਸ ਤਰ੍ਹਾਂ ਧੱਕਾ ਕੀਤਾ ਜਾ ਰਿਹਾ, ਕਿਸ ਤਰ੍ਹਾਂ ਸੌਤੇਲੀ ਮਾਂ ਵਾਲਾ ਸਲੂਕ ਕਰਦੀ ਏ ਇਹ ਕੇਂਦਰ ਸਰਕਾਰ। ਉਹ ਫਿਰ ਮੇਰਾ ਵੀਰ ਸਹੀ ਕਹਿ ਰਿਹਾ ਕਿ ਸਰਕਾਰਾਂ ਨੇ, ਮਰਕਜ਼ ਦੀਆਂ ਸਰਕਾਰਾਂ ਨੇ, ਹਿੰਦੂਆਂ ਨੇ ਫੈਸਲਾ ਕਰ ਲਿਆ ਕਿ Punjab ਸਾਡਾ ਹਿੱਸਾ ਕੋਈ ਨਹੀਂ, ਤੇ Punjabi ਵੀ ਫੈਸਲਾ ਕਰ ਲੈਣ ਹੁਣ, Punjabi ਵੀ ਫੈਸਲਾ ਕਰ ਲੈਣ, Punjab ਵਾਲੇ ਵੀ। ਉਹ ਵੀ ਦੱਸਿਆ ਉਹਨੇ, ਉਹਨੇ ਕਿਹਾ ਭਗਵੰਤ ਮਾਨ ਨਾ ਕੇਜਰੀਵਾਲ, ਉਹਨੇ ਕਿਹਾ ਭਗਵੰਤ ਮਾਨ ਨੇ ਤੇ ਪ੍ਰਸ਼ਾਦਾ ਨਹੀਂ ਛਕਿਆ, ਉਹਨੂੰ ਤਾਂ ਪ੍ਰਸ਼ਾਦਾ ਫੜਾਇਆ ਉਹਨੇ, ਉਹ ਵੀ ਇੱਕ ਸਿੰਘ ਨੂੰ ਫੜਾਤਾ, ਤਸਵੀਰਾਂ ਖਿਚਾ ਕੇ ਨਿਕਲ ਗਿਆ। ਇਹ ਭਗਵੰਤ ਮਾਨ ਵੀ ਸੈਂਟਰ ਦੀ ਸਾਜ਼ਿਸ਼ ਹੈ ਇਸ Punjab ਦੇ ਖਿਲਾਫ। ਹੜ੍ਹ ਵਿੱਚ ਉਹ ਵੀ ਕਿਤੇ ਨਜ਼ਰ ਨਹੀਂ ਆਇਆ। ਸੁਣ ਲਓ ਅੱਗੇ ਜਨਾਬ, ਹੁਣ ਗੱਲਾਂ ਸੁਣ ਲਓ, ਇਫੈਕਟ ਸੁਣ ਲਓ, ਤਾਂ ਕਿ ਮੈਂ ਤੁਹਾਡੇ ਸਾਹਮਣੇ ਰੱਖਾਂ, ਤੁਹਾਨੂੰ ਪਤਾ ਲੱਗੇ, ਕੰਟਰਾਸਟ ਤੁਸੀਂ ਆਪ ਦੇਖਣਾ ਕਿ Punjab ਕਿੱਥੇ ਤੇ ਬਾਕੀ ਸਟੇਟਾਂ ਕਿੱਥੇ। ਬਿਹਾਰ ਦੇ ਵਿੱਚ 2017 ਚ ਫਲੱਡ ਆਇਆ। 2017 ਚ ਕਿੱਥੇ? ਬਿਹਾਰ। ਆ ਜਿੱਥੇ ਹੁਣ ਚੋਣਾਂ ਹੋ ਰਹੀਆਂ, ਜਿੱਥੇ ਚੋਣਾਂ ਰੈਲੀਆਂ ਨਾਲ ਜਾ ਕੇ Modi ਖਿਤਾਬ ਨਹੀਂ ਕਰ ਰਿਹਾ, ਜਿੱਥੇ ਜਾ ਕੇ ਦਰਿਆਵਾਂ ਦੇ ਪੁਲ ਬਣ ਰਿਹਾ ਤਾਂ ਉਹਨਾਂ ਦੇ ਉਦਘਾਟਨ ਕਰ ਰਿਹਾ, ਉਹਨਾਂ ਦੇ ਇਫਤਿਤਾਹ ਕਰ ਰਿਹਾ, ਉਹਨਾਂ ਦੇ ਇਨੌਗਰੇਸ਼ਨ ਕਰ ਰਿਹਾ, ਤਾਂ ਕਿ ਚਾਰ ਵੋਟਾਂ ਮਿਲ ਜਾਣ ਉੱਥੋਂ। ਵੋਟ ਚੋਰੀ ਅਲੱਗ ਕੀਤੀ ਹੈ, ਉਹਦਾ ਵੀ ਧੱਕਾ ਪੈ ਰਿਹਾ। 2017 ਚ ਫਲੱਡ ਆਇਆ ਬਿਹਾਰ ਵਿੱਚ, 500 ਕਰੋੜ ਰੁਪਈਆ ਸੈਂਟਰ ਨੇ ਦਿੱਤਾ। ਕਿੰਨਾ? 500 ਕਰੋੜ।
ਬਿਹਾਰ ਨੂੰ, ਕਿਉਂਕਿ ਇੱਥੇ ਨਿਤੀਸ਼ ਕੁਮਾਰ ਦੇ ਨਾਲ ਸਾਂਝੀ ਸਰਕਾਰ ਜੇ ਬਣਾਈ ਹੋਈ ਸੀ, ਇਸ ਵਾਸਤੇ ਦਿੱਤਾ। Punjabi ਚੂੰਕਿ ਵੋਟ ਨਹੀਂ ਦਿੰਦੇ, Punjab ਵੋਟ ਨਹੀਂ ਦਿੰਦੇ, ਲਿਹਾਜ਼ਾ ਇਹਨਾਂ ਨੂੰ ਮਾਰੋ, ਪੰਜਾਬੀਆਂ ਨੂੰ, Punjab ਨੂੰ ਮਾਰੋ। ਫਿਰ ਆ ਜਾਓ ਗੁਜਰਾਤ, ਗੁਜਰਾਤ ਤੇ ਘਰ ਆ ਆਪਣਾ। ਗੁਜਰਾਤ ਫਲੱਡ ਆਇਆ 2017 ਵਿੱਚ, 500 ਕਰੋੜ, 500 ਕਰੋੜ ਰੁਪਈਆ ਇੱਥੇ Modi ਨੇ ਦਿੱਤਾ ਤੇ ਨਾਲ ਜਨਾਬ ਫੌਜਾਂ ਹੀ ਫੌਜਾਂ ਭੇਜਤੀਆਂ, ਨਾਲ ਪੂਰੀ ਜਨਾਬ ਕੋਰ ਨੂੰ, ਪੂਰੀ ਫੌਜ ਨੂੰ ਆਰਡਰ ਲਾ ਦਿੱਤਾ ਕਿ ਜਨਾਬ ਰੈਸਕਿਊ ਕਰੋ ਜਾ ਕੇ, ਗੁਜਰਾਤ 'ਚ ਕੋਈ ਬੰਦਾ ਨਹੀਂ ਮਰਨਾ ਚਾਹੀਦਾ, ਕਿਉਂਕਿ ਗੁਜਰਾਤ Punjab ਨਹੀਂ, ਗੁਜਰਾਤ 'ਚ Punjabi ਨਹੀਂ ਰਹਿੰਦੇ, ਗੁਜਰਾਤ 'ਚ ਸਾਹੂਕਾਰ ਰਹਿੰਦੇ ਨੇ। ਗੁਜਰਾਤ 'ਚ ਉਹ ਰਹਿੰਦੇ ਨੇ ਅਡਾਨੀ ਅੰਬਾਨੀ, ਜਿਨ੍ਹਾਂ ਨੇ ਇਹਨੂੰ ਪੈਸਾ ਦਿੱਤਾ ਹੋਇਆ, ਜਿਨ੍ਹਾਂ ਨੇ ਲਿਆ ਕੇ ਬਿਠਾਦਾ ਇਹਨੂੰ। ਇਸ ਵਾਸਤੇ ਗੁਜਰਾਤੀ ਜਿਹੜੇ ਨੇ, ਉਹ ਖੂਨ ਜਿਹੜਾ ਵੱਖਰਾ ਹੈ, ਉਹ ਬਾਦਸ਼ਾਹਾਂ ਦਾ ਖੂਨ ਹੈ, ਇਹ ਜਨਾਬ ਗਰੀਬਾਂ ਦਾ ਖੂਨ ਹੈ, ਲੈਸਰ ਗਾਰਡ ਦੇ ਬੱਚੇ ਨੇ Punjabi. ਅੱਗੇ ਸੁਣ ਲਓ, ਕੇਰਲਾ 'ਚ ਫਲੱਡ ਆਇਆ 2018 'ਚ, ਕੇਰਲਾ 'ਚ ਫਲੱਡ ਆਇਆ 2018 ਵਿੱਚ, ਸੈਂਟਰ ਨੇ ਉੱਥੇ ਵੀ ਮਦਦ ਕੀਤੀ ਜਾ ਕੇ, ਹਾਲਾਂਕਿ ਸਰਕਾਰ ਉੱਥੇ ਵੀ ਕੋਈ ਨਹੀਂ ਇਹਨਾਂ ਦੀ, ਲੇਕਿਨ ਉੱਥੇ ਗਏ ਮਦਦ ਕਰਨ। 40 ਹੈਲੀਕਾਪਟਰ ਦਿੱਤੇ, ਠੀਕ ਹੈ, 500 ਕਸ਼ਤੀਆਂ ਤੇ ਪੂਰੀ ਪੂਰੀ ਰੈਸਕਿਊ ਦੀਆਂ ਟੀਮਾਂ, 40 ਹੈਲੀਕਾਪਟਰ ਦੇ ਉੱਤੇ ਜਾ ਕੇ ਰੈਸਕਿਊ ਕਰੋ। ਇੱਥੇ ਮੇਰੇ ਭਰਾ ਟਰੈਕਟਰਾਂ ਦੇ ਉੱਤੇ ਬੋਟਾਂ ਬਣਾ ਬਣਾ ਕੇ, ਆਪਣੇ ਪੀਟਰ ਇੰਜਣ ਲਾ ਲਾ ਕੇ ਤੇ ਖਿੱਚ ਰਹੇ ਨੇ ਮੇਕ ਸ਼ਿਫਟਾਂ ਕਰਕੇ, ਆਪਣੀਆਂ ਕਸ਼ਤੀਆਂ ਆਪ ਬਣਾ ਰਹੇ ਨੇ ਪੀਟਰ ਇੰਜਣ ਨਾਲ, ਪੀਟਰ ਇੰਜਣਾਂ ਦੇ ਨਾਲ ਲਾ ਲਾ ਕੇ ਕਸ਼ਤੀਆਂ ਬਣਾ ਕੇ ਤੇ ਲੋਕਾਂ ਨੂੰ ਰੈਸਕਿਊ ਕਰ ਰਹੇ ਨੇ ਤੇ ਲੋਕਾਂ ਨੂੰ ਜਿਹੜਾ ਨਾ ਆਪਣਾ ਰਾਹਤ ਸਮੱਗਰੀ ਪਹੁੰਚਾ ਰਹੇ ਨੇ, ਰੋਟੀ ਪਾਣੀ ਪਹੁੰਚਾ ਰਹੇ ਨੇ, ਰਾਸ਼ਨ ਦੇ ਰਹੇ ਨੇ। ਡਿਫਰੈਂਸ ਦੇਖੋ, ਡਿਫਰੈਂਸ ਦੇਖੋ, ਬਾਕੀ ਸਟੇਟਾਂ 'ਚ ਜਦੋਂ ਕੋਈ ਫਲੱਡ ਆਇਆ, ਉੱਥੇ ਕੀ ਦਿੱਤਾ ਸਰਕਾਰ ਸੈਂਟਰ ਨੇ, ਤੇ Punjab 'ਚ ਤੁਸੀਂ ਆਪੇ ਹਿਸਾਬ ਲਾ ਲਓ। ਮਹਾਰਾਸ਼ਟਰ 'ਚ ਫਿਰ ਆਇਆ 2021 'ਚ ਫਲੱਡ ਆਇਆ ਮਹਾਰਾਸ਼ਟਰ ਵਿੱਚ, ਮਹਾਰਾਸ਼ਟਰ 'ਚ ਫਲੱਡ ਆਇਆ 2021 'ਚ, ਕੀ ਦਿੱਤਾ ਸਰਕਾਰ ਸੈਂਟਰ ਨੇ? 700 ਕਰੋੜ ਰੁਪਈਆ। Modi ਸਾਹਿਬ, 700 ਕਰੋੜ ਰੁਪਈਆ। ਤਿੰਨਾਂ ਸਟੇਟਾਂ 'ਚ ਫਲੱਡ ਆਇਆ ਤੇ 10 ਤੇ 7, 17,000, 1700, 1700 ਕਰੋੜ ਰੁਪਈਆ ਦਿੱਤਾ ਸੈਂਟਰ ਨੇ ਰੈਸਕਿਊ ਵਾਸਤੇ, ਬਹਾਲੀ ਵਾਸਤੇ, ਰੀਹੈਬਿਲਿਟੇਸ਼ਨ ਵਾਸਤੇ ਕਿ ਜਨਾਬ ਇੱਥੇ ਹੜ੍ਹ ਆਇਆ ਹੋਇਆ ਤੇ ਸਰਕਾਰ ਸੈਂਟਰ ਨੇ ਪੈਸੇ ਦੇਣੇ ਨੇ। ਤੇ 2025 ਵਿੱਚ ਆਇਆ Punjab 'ਚ ਹੜ੍ਹ, Punjab ਨੂੰ ਕੀ ਦਿੱਤਾ? ਸ਼ੂਨਯ। ਹੁਣ ਤੱਕ ਕੋਈ ਬੰਦਾ ਨਹੀਂ ਆਇਆ ਕੋਈ। ਆ ਮੇਰਾ ਵੀਰ ਕਹਿ ਰਿਹਾ ਨਾ ਕਿ ਅਫਗਾਨਿਸਤਾਨ 'ਚ ਜ਼ਲਜ਼ਲਾ ਆਇਆ, ਉਹਦੀ ਖਬਰ ਹੋ ਗਈ ਨਰਿੰਦਰ Modi ਨੂੰ, ਉਹਦੀ ਆਪਣੀ ਸਟੇਟ ਰੁੜ੍ਹ ਗਈ ਇੱਥੇ, ਆਪਣੇ ਮੁਲਕ ਦੀ ਇੱਕ ਸਟੇਟ ਪੂਰੀ ਰੁੜ੍ਹ ਗਈ ਤੇ ਪਤਾ ਨਹੀਂ ਲੱਗਿਆ। ਉਸ ਵਾਸਤੇ ਆ ਕੇਜੀਐਸ ਢਿੱਲੋਂ ਨੇ ਆ ਟਿੰਨੀ ਢਿੱਲੋਂ ਨੂੰ ਅੱਗੇ ਕਰ ਦਿੱਤਾ ਕਿ ਦੱਸ ਜਾ ਕੇ, ਪਾਣੀ ਅਸੀਂ ਖੋਲ੍ਹਿਆ, ਅਸੀਂ ਵਾਟਰ ਵਾਰ ਕਰ ਰਹੇ ਹਾਂ।
ਇਹ ਟਿੰਨੀ ਢਿੱਲੋਂ ਜਿਹੜਾ ਹੈ, ਮੈਂ ਮਾਫੀ ਵੀ ਚਾਹਨਾ ਕਿ ਮੈਂ ਪਿਛਲੇ ਵੀਡੀਓ ਵਿੱਚ ਜਿਹੜਾ ਸੀ ਉਹ ਕਿਹਾ ਸੀ ਕਿ ਇਹ ਕੇਸਾਧਾਰੀ ਸਿੱਖ ਹੈਗਾ। ਮੇਰੀ ਬਹੁਤ ਸਾਰੇ ਦੋਸਤਾਂ ਨੇ ਸਲਾਹ ਕੀਤੀ, ਮੇਰੇ ਆਪਣੇ ਹਰਜੀਤ ਭਾਜੀ ਨੇ ਮੈਨੂੰ ਮੈਸੇਜ ਕੀਤਾ, ਕਮੈਂਟਸ ਵੀ ਲੋਕਾਂ ਨੇ ਦੱਸਿਆ ਕਿ ਇਹ ਜਿਹੜਾ ਇਹ ਕੇਸਾਧਾਰੀ ਹਿੰਦੂ ਹੈ, ਇਹਦੇ ਸਰੀਰ ਵਿੱਚ ਹਿੰਦੂਤਵਾ ਹੈ, ਇਹਦੇ ਸਰੀਰ ਵਿੱਚ ਹਿੰਦੂਤਵਾ ਹੈ। ਇਹਦੇ ਸਿਰਫ ਜਿਹੜਾ ਕੇਸ ਧਾਰਿਆ ਹੋਇਆ ਸਿਰਫ ਹਿੰਦੂ ਹੈ, ਲੇਕਿਨ ਕੇਸ ਧਾਰਿਆ ਇਹਨੇ ਸਿੱਖਾਂ ਵਾਲਾ, ਇਹਨੇ ਸਿਰਫ ਦਸਤਾਰ ਬੰਨ੍ਹੀ ਹੈ, ਇਹਦੇ ਅੰਦਰ ਸਾਰਾ ਹਿੰਦੂਤਵਾ ਹੈ, ਸਾਰਾ RSS ਦਾ ਭਰਿਆ ਹੋਇਆ ਇਹ ਜਿਹੜਾ ਕਹਿੰਦਾ ਕਿ ਮੈਂ ਡੁਬੋ ਦਿਆਂਗਾ। ਇਸ ਬੰਦੇ ਨੂੰ ਸ਼ਰਮ ਨਹੀਂ ਆਈ ਕਿ ਇਹਦਾ ਆਪਣਾ ਮਾਝੇ ਤੋਂ ਆਂਦਾ, ਮਾਝੇ ਆਪਣਾ ਡੁੱਬਿਆ, ਇਹ ਵਾਟਰ ਵਾਰ ਕਰਨ ਟੁਰਿਆ। 4 ਦਿਨ ਫੌਜ 'ਚ ਕੀ ਰਹਿ ਗਿਆ, ਭੁੱਲ ਹੀ ਗਿਆ ਔਕਾਤ ਆਪਣੀ ਕਿ ਮੈਂ Punjabi ਹਾਂ ਤੇ ਮੈਂ Punjab ਵਾਸਤੇ ਵੀ ਕੁਝ ਕਰਨਾ ਹੈ। ਰਾਅ ਦੇ ਪੇ ਰੋਲ ਤੇ ਚਲਾ ਗਿਆ, ਉੱਥੋਂ ਫੜ ਕੇ ਇਹਨੂੰ ਨੌਕਰੀਆਂ ਦਿੱਤੀਆਂ ਇਹਨਾਂ ਨੂੰ, ਇਹ ਆ ਗਏ ਅੱਗੇ। ਔਰ ਜਿਹੜਾ ਬੰਦਾ ਇਹਦਾ ਇੰਟਰਵਿਊ ਲੈ ਰਿਹਾ ਹੈ, ਆਹ ਮਕਾਰ ਜਿਹੜਾ ਹੈ, ਮੱਕੜ ਕੇ ਮਕਾਰ ਕੀ ਹੋਇਆ? ਮੈਂ ਇਹਨੂੰ ਬੇਨਤੀ, ਮੈਂ ਇਹਨੂੰ ਚਾਰ ਮੈਸੇਜ ਕੀਤੇ ਉਦੋਂ ਦੇ। ਮੈਂ ਕਿਹਾ, ਮੱਕੜ ਭਾਈਜਾਨ, ਮਕਾਰ ਸਾਹਿਬ, ਤੁਸੀਂ ਆਓ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਤੁਹਾਨੂੰ ਮੈਂ ਕਾਰਨ ਤੇ ਪੁੱਛਾਂ ਕਿ ਤੁਸੀਂ ਕਿਸ ਚੱਕਰ 'ਚ, ਇੱਕ ਸਿੱਖ ਸੀ, ਤੁਸੀਂ ਵੀ ਸਿੱਖ, ਇਹ ਵੀ ਸਿੱਖ, ਪੱਗ ਬੰਨ੍ਹੀ ਦੋਵਾਂ ਜਣਿਆਂ ਨੇ, ਤੂੰ ਲੈ ਕੇ ਬੈਠਾ ਇਹਨੂੰ ਤੇ ਤੂੰ ਇਹਨੂੰ ਫੜ ਕੇ ਕਨਫਰੰਟ ਕਿਉਂ ਨਹੀਂ ਕੀਤਾ ਕਿ ਭਾਈ ਤੂੰ Punjab ਨੂੰ ਰੋੜ੍ਹਨ ਦੀ ਗੱਲ ਕਰ ਰਿਹਾ? ਇਹ ਮੱਕੜ ਸਾਹਿਬ ਵੀ ਨਹੀਂ ਆਏ, ਮੇਰੇ ਨਾਲ ਨਹੀਂ ਆਏ, ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ। ਮੱਕੜ ਸਾਹਿਬ, ਮਕਾਰ ਜੀ, ਮੈਂ ਤੁਹਾਨੂੰ ਕਹਿਣਾ, ਤੁਸੀਂ ਆਓ ਮੇਰੇ ਨਾਲ ਡਿਬੇਟ ਕਰੋ, ਮੇਰੇ ਨਾਲ ਗੱਲ ਕਰੋ, ਮੈਂ ਤੁਹਾਡਾ ਇੰਟਰਵਿਊ ਲੈਣਾ। ਤੁਸੀਂ ਨੱਠ ਕੇ KS Dhillon ਕੋਲ ਗਏ ਉਹਦਾ ਇੰਟਰਵਿਊ ਲੈਣ, ਕਿਉਂਕਿ ਡਿਊਟੀ ਤੇਰੀ ਵੀ ਲੱਗੀ ਸੀ ਤੇ ਡਿਊਟੀ ਇਹਦੀ ਵੀ ਲੱਗੀ ਸੀ। ਇਸ ਮਕਾਰ ਦੀ ਵੀ ਡਿਊਟੀ ਲੱਗੀ ਸੀ, ਤੇਰੀ ਤੇ KS Dhillon ਦੀ ਵੀ ਡਿਊਟੀ ਲੱਗੀ ਸੀ। ਦੋਵੇਂ ਮਿਲ ਕੇ ਸਿੱਖ ਫੇਸ ਇਸਤੇਮਾਲ ਹੋਵੇ ਤਾਂ ਕਿ ਪਾਕਿਸਤਾਨੀ ਕਹਿਣ, ਦੇਖੋ ਸਿੱਖ ਸਾਡੇ ਖਿਲਾਫ ਨੇ। ਔਰ ਨਹੀਂ, ਉਹ ਗੱਲਾਂ ਗਈਆਂ, ਉਹ ਜ਼ਮਾਨੇ ਚਲੇ ਗਏ ਜਦੋਂ ਤੁਸੀਂ ਧੋਖੇ ਦਿੰਦੇ ਸੀ ਪੰਜਾਬੀਆਂ ਨੂੰ ਤੇ ਪਾਕਿਸਤਾਨੀਆਂ ਨੂੰ। ਸਿੱਖ ਸਿੱਖ ਚਿਹਰੇ ਲਿਆ ਕੇ ਸਾਡੇ ਸਾਹਮਣੇ ਟੀਵੀ ਤੇ ਬਿਠਾ ਕੇ ਗੱਲਾਂ ਕਰਾਉਂਦੇ ਪਾਕਿਸਤਾਨ ਦੇ ਖਿਲਾਫ। ਸਾਨੂੰ ਪਤਾ ਹੈ ਅਸਲ ਸਿੱਖ ਨੇ ਇਹ Gurpatwant singh pannun ਹੁਰੀਂ, ਜਿਹੜੇ ਕਹਿੰਦੇ ਨੇ ਕਿ ਨਰਿੰਦਰ Modi ਨੇ ਹਾਈਡਰੋ ਟੈਰਰਿਜ਼ਮ ਕੀਤਾ। ਅਸੀਂ ਇਹਨਾਂ ਸਿੱਖਾਂ ਦੇ ਆਭਾਰੀ, ਅਸੀਂ ਇਹਨਾਂ ਸਿੱਖਾਂ ਦੇ ਮੰਨਣ ਵਾਲੇ, ਸਾਨੂੰ ਇਹਨਾਂ ਦਾ ਪਤਾ ਹੈ। ਇਹ ਸਿੱਖ ਲੀਡਰ ਨੇ ਅਸਲ, ਰੀਅਲ ਸਿੱਖ ਲੀਡਰ ਇਹ ਨੇ, ਰੀਅਲ Punjabi ਇਹ ਨੇ ਜਿਹੜੇ ਨਰਿੰਦਰ Modi ਦੀ ਸਾਜ਼ਿਸ਼ਾਂ ਨੂੰ ਬੇਨਕਾਬ ਕਰਦੇ ਨੇ। ਇਹ ਮੱਕੜ ਵਰਗੇ ਤੇ ਢਿੱਲੋਂ ਵਰਗੇ ਸਿੱਖ ਨਹੀਂ। ਅੱਜ ਦੀ ਵੀਡੀਓ ਤੁਹਾਨੂੰ ਮੈਂ ਦੱਸ ਦਿੱਤਾ, ਤੁਹਾਡੇ ਸਾਹਮਣੇ ਆਂਕੜੇ ਰੱਖ ਦਿੱਤੇ ਸਾਰੇ ਕਿ ਕਿਹੜੀ ਸਟੇਟ 'ਚ ਫਲੱਡ ਆਇਆ ਤੇ ਸੈਂਟਰ ਨੇ ਕਿੰਨਾ ਪੈਸਾ ਦਿੱਤਾ, ਕਿੰਨੀਆਂ ਹੈਲੀਕਾਪਟਰ ਦਿੱਤੇ, ਕਿੰਨੀ ਰੈਸਕਿਊ ਬੋਟ ਦਿੱਤੀਆਂ। ਪਰ Punjab ਵਿੱਚ Punjabi ਆਪਣੇ ਆਪ ਵਾਸਤੇ ਇਕੱਲੇ ਹੀ ਕਾਫੀ ਨੇ। ਉਹ ਬੇਸ਼ੱਕ ਇਕੱਲੇ ਕਾਫੀ ਨੇ। ਸਾਰੇ ਬੜੇ ਹੜ੍ਹ ਝੱਲੇ ਅਸੀਂ, ਬੜਾ ਕੁਝ ਝੱਲਿਆ, ਝੱਲ ਰਿਹਾ, ਨਿਕਲੇ ਅਸੀਂ, ਫਿਰ ਨਿਕਲਾਂਗੇ। ਦੋਵੇਂ Punjab ਬਹਾਲ ਹੋਣਗੇ, ਚੜ੍ਹਦਾ ਵੀ ਤੇ ਲਹਿੰਦਾ ਵੀ, ਦੋਵੇਂ Punjab ਚੜ੍ਹਦੀ ਕਲਾ 'ਚ ਨੇ। ਪਰ ਯਾਦ ਰਹਿ ਜਾਣਾ ਮੇਰੇ ਦੋਸਤਾਂ ਨੂੰ ਅਹਿਸਾਸ ਜਿਹੜਾ ਹੋ ਗਿਆ, ਇਹ ਬੜਾ ਐਸੈਟ ਹੈਗਾ ਸਾਡਾ। ਚੜ੍ਹਦੇ Punjab ਦੀਆਂ ਜਿਹੜੀਆਂ ਆਵਾਜ਼ਾਂ ਆ ਰਹੀਆਂ ਨੇ, ਸੈਂਟਰ ਨੂੰ ਪਛਾਣ ਗਏ ਨੇ ਕਿ ਜਨਾਬ ਸੈਂਟਰ ਨੇ ਫੈਸਲਾ ਕਰ ਲਿਆ ਕਿ Punjab ਹਿੰਦੁਸਤਾਨ ਦੇ ਨਾਲ ਕੋਈ ਨਹੀਂ।
ਚੜ੍ਹਦੀ ਕਲਾ 'ਚ ਰਹੋ ਤੇ ਰੱਬ ਰਾਖਾ।